ਕੱਲੇ ਨੂੰ ਆ ਜਾਂਦੋ ਵੀਰੇ ਵੀਰ ਨੂੰ ਥੋੜਾ ਕੱਲੇ ਨੂੰ ਆਪਾਂ ਬਾਕੀ ਸਾਰੇ ਬਾਕੀ ਸਾਰੇ ਸਾਰੇ ਵੀਰਾਂ ਨੂੰ ਵੇਖ ਲੈਣ ਦੀਏ ਕਿਰਪਾ ਕਰਕੇ ਬੋਲਾ ਪਹਿਲਾਂ ਤਾਂ ਸਾਰਿਆਂ ਨੂੰ ਦਿਨੋ ਸਤਿਕਾਰ ਬਾਈ ਸੱਚੀ ਕਿਹੜੇ ਕਿਹੜੇ ਜਾਣਦੇ ਨੇ ਮੈਨੂੰ ਕੂਕ ਮਾਰ ਦਿਓ ਇੱਕ ਵਾਰੀ ਸੱਚੀ ਔਰ ਪਾਲਾ ਲੱਗਣ ਲੱਗਾ ਮੈਨੂੰ ਤੁਰਕੜੀਆਂ ਹੀ ਆਈ ਜਾਂਦੇ ਨੇ ਵੀ ਇੰਨਾ ਪਿਆਰ ਕਰਦੇ ਹੋ ਮੈਨੂੰ ਸਾਡੀ ਪਿੰਡੀ ਦੇ ਵੀ ਖੜੇ ਨੇ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੀ ਨਾ ਸਾਈਕਲ ਤੇ ਆਉਂਦੇ ਹੁੰਦੇ ਸੀ ਜਦੋਂ ਇੱਥੇ ਆ ਮੇਲਾ ਹੁੰਦਾ ਸੀ ਇਹ ਜਿਹੇ ਦਿਨਾਂ 'ਚ ਉੱਥੇ ਖੜ ਕੇ ਦੇਖਦਾ ਹੁੰਦਾ ਸੀ ਮੈਂ ਤੇ ਮੈਨੂੰ ਬਹੁਤ ਗੱਲਾਂ ਯਾਦ ਨੇ ਤੇ ਹਾਂ ਚਰਨੋਂ ਦਾ ਬਰਾਈ ਫਰੈਂਡ ਚਾਰ ਕਮੇ ਜਨੂ ਕਮ ਹੋ ਜੇ ਬਸ ਸੋਡਾ ਮੈਂ ਬਧੇਰੀਆਂ ਮਾਮਿਆਂ ਫੁੱਫੜਾਂ ਦੇ ਕਹਿਣ ਤੇ ਬਾਦੀਆਂ ਹੁਣ ਨਾ ਵਾਸਾ ਇਹ ਕਰ ਜਿਓ ਪੀਂਗਾ ਤੀਆਂ ਸਿੰਜੇ ਮੇਲੇ ਦੁਆਰੇ ਲੱਗਣ ਲਾ ਦੋ ਬਸ ਬੜ ਬਰਾੜੋ ਗੌਰ ਰੱਖਿਓ ਤੁਸੀਂ ਬਹੁਤ ਪਿਆਰ ਕੀਤਾ ਮੇਰੀ ਇਹ ਮਿਕਰੀ ਨੂੰ ਚਲੋ ਸਾਰੇ ਲੀਡਰ ਚੰਗੇ ਹੁੰਦੇ ਆ ਹਨ ਆਪ ਦਬਦਾ ਹੁੰਦਾ ਜਿਹਦਾ ਸਾਥ ਦਿੰਦਾ ਉਹ ਸਾਰੇ ਦਿੰਦੇ ਨੇ ਤੇ ਇੱਕ ਮਾਂ ਹੋਰ ਤੁਹਾਨੂੰ ਕੰਮ ਦੀ ਗੱਲ ਸੁਣਾ ਕੇ ਜਾਂਣਾ ਤੇ ਥੋੜਾ ਜਿਹਾ ਮੈਂ ਜਾਣਾ ਹਾਂ ਦਾ ਕਾਲੀ ਆ ਬਸ ਹੋ ਗਿਆ ਟੀ ਟਾਈਮ ਹੋ ਗਿਆ ਬਸ ਸਾਡੇ ਤੈਨੂੰ ਕੰਮ ਹੋ ਜੂ ਤੇ ਹਾਂਜੀ ਹਾਂ ਬੰਟੂ ਦੀ ਬਈ ਉਹਦਾ ਨਾ ਸੱਚੀ ਬਈ ਮੈਂ ਜਦੋਂ ਕਬੱਡੀ ਖੇਡਣ ਲੱਗਿਆ ਸੀ ਨਾ ਤੇ ਕਬੱਡੀ 32 ਕਿਲੋ ਮੈਂ ਇੱਥੇ ਖੇਡਣ ਲੱਗਿਆ ਸੀ ਉਹ ਜਾਲੀ ਮੋਰ ਲੱਗੀ ਇੱਕ ਮੁੰਡੇ ਦੇ ਹੋ ਬਾਬਾ ਬੁੱਲੇ ਸਾਡੀ ਸਮਾਂ ਲਵੇ ਤੇ ਉੱਥੇ ਜਦੋਂ ਉਹਦਾ ਭਾਰ ਤੋਲਿਆ ਥੋੜਾ ਜਿਹਾ ਗ੍ਰਾਮ ਕਬੱਡੀ ਉਹਦੇ ਮਰਿਆ ਕਰਨ ਤੇ ਥਾਪੜਾ ਮਹਾਭੀਰ ਆਪਾਂ ਦਾ ਖੇਡਦੇ ਨਹੀਂ ਤੇ ਬਹੁਤ ਜ਼ਿਆਦਾ ਨੇ ਜੁੜੀਆਂ ਹੋਈਆਂ ਤੇ ਸਾਡੀ ਪਿੰਡੀ ਦੇ ਵੀ ਸਾਰੇ ਆਏ ਹੋਏ ਨੇ ਮੈਨੂੰ ਸੌਂ ਲੱਗਿਆ ਬਈ ਬਹੁਤ ਖੁਸ਼ੀ ਹੋਈ ਜਿੱਥੇ ਬੰਦਾ ਨਾ ਸਾਈਕਲ ਤੇ ਆਉਂਦਾ ਹੁੰਦਾ ਤੇ ਉੱਥੇ ਤੁਸੀਂ ਅੱਜ ਇੰਨਾ ਸਨਮਾਨ ਕੀਤਾ ਪਿਆਰ ਕੀਤਾ ਤਾਂ ਮੈਂ ਸੌਂ ਲੱਗਿਆ ਹੋਰ ਚਾਰਜ ਹੋ ਕੇ ਜਾਂਣਾ ਛੋੜਾ ਸਾਰਿਆਂ ਦਾ ਦਿਲੋਂ ਧੰਨਵਾਦ ਬੜਬਰ ਵਾਲਿਓ ਤੇ ਇੱਕ ਪ੍ਰੇਮੀ ਹੁੰਦਾ ਸੀ ਬਈ ਕਹਿੰਦਾ ਨੇਰੀਆਂ ਆਉਂਦੀਆਂ ਨੇ ਆਕੇ ਤੂਫਾਨ ਚਲੇ ਜਾਂਦੇ ਨੇ ਇਹ ਜਾਂਦਾ ਹੁੰਦੀਆਂ ਨੇ ਹਨਾ ਕਹਿੰਦੇ ਨੇ ਉਹਦੇ ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ ਦੋਨਾਂ ਦੀ ਵਕਤ ਬੀਤਿਆ ਕਦੇ ਸ਼ੀਸ਼ੇ ਦਿਖਾਉਂਦੇ ਨਹੀਂ ਹੁੰਦੇ ਸੱਚੀ ਯਾਰ ਪਿਆਰ ਕਰਿਆ ਕਰੋ ਇੱਕ ਦੂਜੇ ਨੂੰ ਪਤਾ ਨਹੀਂ ਹੁੰਦਾ ਬੰਦਾ ਕਦੋਂ ਦੁਰਜੇ ਤੇ ਜਾਦਾ ਨੇ ਗਿਆ ਮੇਰੇ ਤਾਂ ਬਹੁਤ ਜਿਆਦਾ ਜੀਤੇ ਨੇ ਹਾਂ ਸੱਚੀ ਕਿ ਭਾਈ ਦਾਣਾ ਹੁੰਦਾ ਦੀ ਬੜਬਰ ਵਾਲਾ ਸੱਚੀ ਮੇਰੇ ਨਾਲ ਖੇਡਦਾ ਹੁੰਦਾ ਦੀ ਕਿੱਥੇ ਆਹੋ ਮੇਰਾ ਬੌਜੀ ਕਰਦਾ ਯਾਰ ਮੈਂ ਦੇਖਣਾ ਹੋ ਤੇ ਚਲ ਅਪ ਕੰਮ ਦੀ ਗੱਲ ਕਰਦੇ ਨੂੰ ਮਿਲਦੇ ਆਂ ਬਾਈ ਨੂੰ ਕਹਿੰਦਾ ਆ ਜਾ ਭਈ ਆ ਜਾ ਸੱਚੀ ਯਾਰ ਬਹੁਤ ਪਿਆਰ ਕਰਦਾ ਸੀ ਮੈਂ ਬਹੁਤ ਦੇਖਿਆ ਬਾਈ ਨੂੰ ਯਾਰ ਆ ਜਾ ਆ ਠੀਕ ਆ ਹੁਣ ਖੇਡਦਾ ਹੁੰਨਾ ਹੈ ਖੇਡਿਆ ਸੀ ਸੱਚੀ ਮੈਂ ਤੈਨੂੰ ਬਹੁਤ ਦੇਖਦਾ ਹਾਂ ਉੱਥੇ ਖੜ ਕੇ ਦੇਖਦਾ ਹਾਂ ਅਸੀਂ ਕਰ ਤੇਰੇ ਨਾਲ ਖੇਡਣੇ ਵੀ ਗਏ ਸੀ ਤੇ ਸਾਡਾ ਕੋਚ ਹੁੰਦਾ ਦੀ 50 ਰੁਪਏ ਚ ਮੈਚ ਕਰ ਲੇਦੀ ਤੇ ਨਾਲ ਅਸੀਂ ਗੋਲ ਗੱਪੇ ਖਾ ਲਏ ਸੱਚੀ ਸਾਰੀਆਂ ਸੱਚ ਗੱਲਾਂ ਨੇ ਮੈਂ ਝੂਠ ਨਹੀਂ ਬੋਲੂਗਾ ਸਰ ਤੇ ਹੁਣ ਤਾਂ ਭਾਈ ਚਲੋ ਹਣਾ ਥੋੜਾ ਮੋਟਾ ਛੋਟੇ ਸਹਿਯੋਗ ਨਾਲਾ ਚੰਡੀਗੜ੍ਹ ਵੀ ਢੇਡਾ ਲੱਗਣ ਲੱਗ ਗਿਆ ਤੇ ਜਿਹੜਾ ਕੁਝ ਆਪਾਂ ਦੇਖਦੇ ਆ ਉਹੀ ਲਿਖਦੇ ਆ ਹਨਾ ਤੇ ਥੋੜੀ ਜੀ ਕੰਮ ਦੀ ਗੱਲ ਜਿੰਨੇ ਵੀ ਮੇਰੇ ਵਰਗੇ ਨੇ ਸਾਰੇ ਆਪਣੇ ਮਾਪਿਓ ਦਾ ਧਿਆਨ ਰੱਖਿਆ ਕਰੋ ਚਾਚੇ ਦਾਇਆਂ ਦਾ ਤੇ ਕਹਿੰਦਾ ਪਿੰਡਾਂ ਤੋਂ ਪਰ ਪਰ ਬੱਸਾਂ ਜੱਲੀਆਂ ਸੁਣਾਦਾ ਕੁਸਰ ਕਹਿੰਦਾ ਪਿੰਡਾਂ ਤੋਂ ਪਰ-ਪਰ ਬੱਸਾਂ ਚੱਲੀਆਂ ਚੰਡੀਗੜ੍ਹ ਰਹਿੰਦੀਆਂ ਕੁੜੀਆਂ ਕੱਲੀਆਂ ਬਾਬੂ ਝੋਰੀਆਂ ਦੇ ਵਿੱਚ ਖੁਰਿਆ ਏ ਹੁਸਨ ਕਦਰ ਨੂੰ ਤੁਰਿਆ ਸਮਝਣਾ ਆਉਂਦੀ ਚਾਲਾਂ ਦੀ ਬਾਬਾ ਨਾਨਕਾਂ ਮਿਹਰ ਕਰੀ ਮਤ ਬੱਜੀ ਰਕਾਨਾਂ ਦੀ ਕਹਿੰਦੀ ਕੱਟ ਫੂਨ ਓਕੇ ਵੇ ਬੇਬੇ ਬਾਪੂ ਨੇ ਕੋਲੇ ਪਾਵੇ ਮਹਿਫਿਲ ਦੇ ਵਿੱਚ ਰੌਲੇ ਰਾਜੇ ਨੂੰ ਕਿਥੋਂ ਦੀਂਦਾ ਵਿੱਚ ਹੁੰਦੀਆਂ ਚਾਈਟਾਂ ਦੇ ਮਾਹੀਰ ਸਿਆਲਾਂ ਦੀ ਰੁਲਦੀ ਦੇਖੀ ਚੰਡੀਗੜ੍ਹ ਫਲੈਟਾਂ ਦੇ ਕਹਿੰਦੇ ਬਿੰਡੀਆਂ ਦਾ ਫੜ ਕੇ ਬਹਿ ਗਿਆ ਮੱਥਾ ਸੱਚੇ ਪਿਆਰ ਦਾ ਬਹਿ ਗਿਆ ਪੱਠਾ ਹੁਣ ਵੇ ਸਾਂ ਕੋ ਨਿਕਲੇ ਸੋਨੇ ਦੀ ਮੈਂ ਜਾਣਾ ਬੈਗ ਨਹੀਂ 3 ਵੀ 2 ਚੋਂ ਪਤਾ ਲੱਗਿਆ ਕੁੜੀ ਘਰੇ ਲਿਆਉਣ ਦੇ ਲੈਕ ਨਹੀਂ ਸਿੱਧੂ ਮੂਸੇ ਦਾ ਕਿਹੜਾ ਪਿਆਰ ਕਰਦਾ ਸੱਚੀ ਤਾੜੀ ਮਾਰ ਕੇ ਮੈਂ ਸਾਰਿਆਂ ਨੂੰ ਮਿਲਿਆ ਸੱਚੀ ਯਾਰ ਮੈਨੂੰ ਬੜਾ ਹੁਆ ਮੈਂ ਸਿੱਧੂ ਸ਼ਕਿਆ ਪਰ ਮੈਂ ਇੱਕ ਹਣਾ ਚੀਜ਼ ਲਿਗੀ ਹੋਈ ਆ ਬਾਈ ਖਾਤਰ ਕਬੱਡੀ ਨੂੰ ਵੀ ਪਿਆਰ ਕਰਨਾ ਤਾਂ ਕਰਕੇ ਕਹਿੰਦਾ ਉਹ ਵੀ ਸੁਣ ਲਓ ਬਾਈ ਬਣ ਕੇ ਤਾੜੀ ਮਾਰ ਦਿਓ ਕਹਿੰਦਾ ਟਾਕੋ ਬੱਲ ਵਰਗੀ ਤੋਂ ਚੁੰਨਾ ਚੌਂਕਾ ਕਰਿਆ ਜਾਣਾ ਨਹੀਂ ਮਿਲ ਕੀ ਰੰਗ ਉੱਡ ਜੂ ਦੰਧ ਹਾਰੇ ਜ ਤਰਿਆ ਜਾਣਾ ਨਹੀਂ ਕਹਿੰਦੀ ਸਾਡੇ ਸੈਕਟਰ ਨੀਂਦ ਨਹੀਂ ਆਉਂਦੀ ਸੋਟਾ ਪਿੰਡ ਗੁਰੂਆਂ ਦੀ ਸਾਖੀ ਵਰਗਾ ਹੈ ਕੁੜੀ ਮਾਈਕਲ ਜੈਕਸਨ ਦੇ ਸ਼ੋਅ ਜਹੀ ਜੱਟ ਮੂਸੇ ਦੀ ਥਾਪੀ ਵਰਗਾ ਹੈ ਗਰਨਾਜ ਦਾ ਜੱਟ ਦੁੱਗਾਂ ਲਈ ਜਾਫਰੀ ਵਰਗਾ ਏ ਸਾਡੀ ਬੇਬੇ ਹੱਡ ਪਰਾਣੇ ਦੀ ਉਦੋਂ ਤੰਪੇ ਖੜਿਆ ਜਾਣਾ ਨਹੀਂ ਉਹ ਦੇਖੇ ਕਿ ਤੂਰਾ ਗੂਗਲ ਤੇ ਸਾਡਾ ਉੱਡ ਗਿਆ ਚੀਨਾ ਫੜਿਆ ਜਾਣਾ ਨਹੀਂ ਨਖਰਾ ਟਾਈ ਫੇਟ ਜਾ ਕਰ ਦੂਗਾ ਜਿਹੜਾ ਤੱਕੂ ਰਾਣੀ ਸੁੰਦਰਾ ਵਰਗੀ ਨੂੰ ਜੱਟ ਸਾਹਮ ਸਾਂਭ ਕੇ ਰੱਖੂਗਾ ਗਲਾਬ ਸਿੱਧੂ ਦੀਆਂ ਮੁਦਰਾ ਵਰਗੀ ਨੂੰ ਗਲਾਬ ਸਿੱਧੂ ਦੇ ਇੱਕ ਵਾਰੀ ਭਾਈ ਲਈ ਤਾੜੀ ਮਾਰ ਦਿਓ ਯਾਰ ਮੇਰਾ ਬਹੁਤ ਸਾਥ ਦਿੱਤਾ ਭਾਈ ਨੇ ਥੈਂਕ ਯੂ ਭਾਈ ਤੇ ਹੁਣ ਮੈਂ ਉੱਪਰ ਆ ਹੋ ਜਾ ਮੈਨੂੰ ਤੁਹਾਨੂੰ ਗਲਤ ਹੀ ਲੱਗਦਾ ਠੀਕ ਆ ਯਾਰ ਬਹੁਤ ਸੱਚੀ ਲਵ ਯੂ ਬਾਈ ਹੁਣ ਮੈਨੂੰ ਬਸ ਕਾਹਲੀ ਆ ਜਾਣਾ ਹੈ ਥੈਂਕ ਯੂ ਸੋਟਾ ਆ ਜਾ ਬਈ ਆ ਪਰਾਂ ਹੋ ਜਾ ਚਰਨੋ ਦੇ ਬ੍ਰਾਈ ਫਰੈਂਡ ਦੇਖ ਸਾਹਮਣੇ ਓ ਮਾਰ ਓਏ ਪੂਰੀ ਦਰਵਾਜ਼ੇ ਜਰਮਾਨ ਹਾਂ ਕਹਿੰਦਾ ਹੁਣ ਨਹੀਂ ਮੈਂ ਪਿੱਛੇ ਮੁੜ ਕੇ ਝਾਗਦਾ ਕਹਿੰਦਾ ਚੌਣੇ ਮੋੜ ਦੇ ਵੀ ਗੋਲੀ ਵੱਜ ਗਈ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸਰਦਾਰ ਗਗਨਦੀਪ ਸਿੰਘ ਜੀ ਗੱਗੂ ਡਾਕਟਰ ਗੀਤਕਾਰ ਜੱਸੀ ਬੜਬਰ ਜਸਪ੍ਰੀਤ ਸਿੰਘ ਜੱਸੀ ਬੜਬਰ ਗੁਰਦੀਪ ਮੰਡਾਹਰ ਗੁਰਜੀਤ ਮੰਡਾਹਰ ਕਰਮਜੀਤ ਸਿੰਘ ਕਰਮਾ ਭੁੱਲਰ ਗੁਰਮੀਤ ਸਿੰਘ ਕਾਕਾ ਜਤਿੰਦਰ ਸਿੰਘ ਜੀ ਭੁੱਲਾ ਲਾਪ੍ਰੀਤ ਲਵੀ ਸੋਹਣ ਚਮਕੌਰ ਸਿੰਘ ਬੱਗੀ ਔਰ ਜਸਵਿੰਦਰ ਸਿੰਘ ਜੀ ਸਾਬਾ ਭੁੱਲਰ लवली ਹੈਪੀ ਕਰਮਾ ਭੁੱਲਾ ਸਾਹਿਬ ਯੂ ਸਪੋਰਟਸ ਕਲੱਬ ਦੇ ਵਿੜੇ ਵਿੱਚ ਪਹੁੰਚਿਆ ਬਾਬਾ ਬੁੱਲੇ ਸਾਹਿਬ ਜੀ ਦੇਸ਼ ਵਿਦੇਸ਼ ਹਮੇਸ਼ਾ ਅੰਗ ਸੰਗ ਸਹਾਇ ਹੋਣ ਸੋ 31000 ਰੁਪਏ ਦਾ ਵਿਸ਼ੇਸ਼ ਸਨਮਾਨ ਧੂਤੇ ਪਿੰਡੀ ਵਾਲੇ ਦਾ ਆ ਫੋਟੋ ਕਰੋ ਜੀ ਇੱਕ ਬਈ ਫੋਟੋ 31000 ਰੁਪਏ ਦਾ ਵੱਡਾ ਮਾਨ ਸਨਮਾਨ ਸਾਡੇ ਭਰਾ ਗਗਨ ਸਿੱਧੂ ਗੱਗੂ ਡਾਕਟਰ ਜਸਤਰੀ ਸਿੰਘ ਜੱਸੀ ਜਸਵਿੰਦਰ ਪੁੱਲਰ ਕਰਮਾ ਪੁੱਲਰ ਗੁਰਮੀਤ ਸਿੰਘ ਕਾਕਾ ਗੁਰਜੀਤ ਮਡਾਹਰ